ਐਕਸੀਡੈਂਟ ਹੋ ਗਿਆ, ਆਹ ਐਕਸੀਡੈਂਟ ਹੋ ਗਿਆ। ਅਸੀਂ ਬੱਸ ਸੀ, ਕਾਰ ਕਾਰ ਖੜੀ ਸੀ, ਕਾਰ ਨੂੰ ਗੱਡੀ ਬੱਸ ਭੰਨ ਕੇ ਤੇ ਦੂਜੀ ਬੱਸ ਨੂੰ ਭੰਨਿਆ ਉਹਨੇ।
ਵੈਸੇ ਕੀ ਗੱਲ ਹੋਈ ਸਾਰੀ?
ਮੁੱਲਾਪੁਰ ਸੁਧਾਰ ਤੋਂ ਆਏ ਸੀ, ਯਾਨੀ ਸੁਧਾਰ ਤੋਂ ਆਏ, ਮੁੱਲਾਪੁਰ ਦੇ ਕੋਲੇ ਸੁਧਾਰ ਆ।
ਅੱਛਾ ਜੀ। ਠੀਕ ਹੈ ਜੀ।
ਤੇ ਅਸੀਂ ਚੁਪਹਿਰੇ ਤੇ ਆਏ ਸੀ ਸ਼ਹੀਦਾਂ ਸਾਹਿਬ।
ਸ਼ਹੀਦਾਂ ਸਾਹਿਬ। ਅੱਛਾ ਜੀ।
ਅੱਜ ਪੰਜਵਾਂ ਚੁਪਹਿਰਾ ਸੀ ਸਾਡਾ ਤੇ ਅਸੀਂ ਉੱਥੇ ਚੁਪਹਿਰੇ ਤੋਂ ਹੁਣ ਵਾਪਸ ਚੱਲੇ ਸੀਗੇ।
ਤੁਸੀਂ ਕਿੰਨੇ ਪਰਿਵਾਰ ਦੇ ਕਿੰਨੇ ਮੈਂਬਰ ਆਏ?
ਅਸੀਂ ਮੈਂ ਤੇ ਭਾਣਜਾ ਦੋਨੇ ਆ।
ਅੱਛਾ ਜੀ।
ਤੇ ਇੱਕ ਸਾਡਾ ਦੋਸਤ ਸੰਗੀ ਆ।
ਠੀਕ ਹੈ ਜੀ।
ਤੇ ਅਸੀਂ ਤਿੰਨ ਜਣੇ ਸੀਗੇ।
ਤੇ ਇਹ ਪ੍ਰੋਪਰ ਹੋਇਆ ਹਾਦਸਾ, ਇਹ ਕਿੱਥੇ ਹੋਇਆ ਹੈਗਾ?
ਇਹ ਆਪਣੇ ਵੱਡੇ ਵੱਡੇ ਪੁਲ ਨਹੀਂ ਗਏ ਬਾਹਰ ਨਿਕਲਦੇ,
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਸ਼ਹਿਰੋਂ ਬਾਹਰ ਨਿਕਲਦੇ ਆ।
ਹਾਂਜੀ।
ਮੈਨੂੰ ਹੁਣ ਨਿਸ਼ਾਨੀ ਤਾਂ ਪਤਾ ਨਹੀਂ, ਜਿੱਥੇ ਜੱਸਾ ਸਿੰਘ ਦਾ ਹੈ
ਅਲਫਾ ਮੋਲ ਆ ਜਿੱਥੇ।
ਹਾਂਜੀ, ਅਲਫਾ ਵਨ ਦੇ ਕੋਲ।
ਨਾ ਪਾਰਕ, ਉਹ ਥੋੜ੍ਹਾ ਜਿਹਾ ਗਾਂਹ ਜਾ ਕੇ।
ਠੀਕ ਹੈ ਜੀ।
ਬੱਸ ਬੱਸਾਂ ਦਾ ਐਕਸੀਡੈਂਟ ਹੋਇਆ।
ਤੇ ਪਿਆਰ ਵਾਲੀ ਬੱਸ ਸੀਗੀ,
ਹਾਂਜੀ।
ਪਿਆਰ ਵਾਲੀ।
ਉਹ 'ਚ ਅਸੀਂ ਬੈਠੇ ਸੀ।
ਤੁਸੀਂ ਉਹ 'ਚ ਬੈਠੇ?
ਹਾਂ, ਅ- ਅਸੀਂ ਦੋਨੇ ਜਾਣੇ ਬੈਠੇ ਸੀ ਇੰਜਣ ਦੇ ਉੱਤੇ।
ਅੱਛਾ, ਅੱਗੇ।
ਅੱਗੇ। ਤੇ ਇਹ ਜਿਹੜਾ ਮੇਰਾ ਭਾਣਜਾ, ਇਹ ਬਾਰੀ ਕੋਲੇ ਖੜਾ ਸੀਗਾ।
ਬਾਰੀ ਕੋਲ ਸੀ, ਅੱਛਾ।
ਹਾਂ, ਤੇ ਉਹ ਉੱਥੋਂ ਬ੍ਰੇਕਾਂ ਫੇਲ ਹੋ ਗਈਆਂ ਉਹਦੀਆਂ ਬੱਸ ਦੀ।
ਹੂੰ।
ਉਹ ਰੌਲਾ ਪਾਈ ਜਾਂਦਾ, ਮੈਂ ਉਹਨੂੰ ਕਹੀ ਵੀ ਜਾਂਦਾ, ਉਹ ਗੇਅਰ ਪਾ ਦੇ ਵੱਡਾ, ਇੰਜਣ ਬੰਦ ਕਰ ਦੇ, ਸੁੱਚ ਬੰਦ ਕਰ ਦੇ।
ਅੱਛਾ, breakfail ਹੋ ਗਈ।
ਉਹਦੇ breakfail ਹੋ ਗਏ।
ਉਹਨੇ ਗੇਅਰ ਵੀ ਨਹੀਂ ਪਾਇਆ ਵੱਡਾ?
ਉਹ ਉਦੋਂ ਘਬਰਾ ਗਿਆ, ਉਹ ਰੋਕੋ ਰੋ- ਉਹ ਐਡੇ ਪੁ- ਪੁਲ ਤੋਂ ਥੱਲੇ ਉਤਰਦੀ ਗੱਡੀ ਵੈਸੇ ਹੀ ਰੁਕਦੀ।
ਤੇ ਵੱਜੀ ਕਿਹਦੇ 'ਚ ਜਾ ਕੇ ਗੱਡੀ?
ਗਾਂਹ ਟ੍ਰੈਫਿਕ ਜਾਮ ਸੀਗਾ।
ਹੂੰ।
ਇੱਕ ਕਾਰ ਸੀ, ਕਾਰ ਤਾਂ ਤੋਂ ਮੇਰਾ ਥੋੜ੍ਹੀ ਵੱਜੀ ਤੇ ਉਹ ਬੱਸ ਦੇ ਵਿੱਚ ਵੱਜੀ ਜਾ ਕੇ।
ਗਾਂਹ ਫਿਰ ਬੱਸ 'ਚ ਵੱਜੀ।
ਅੱਗੋਂ ਵੀ ਦੂਜੀ ਵੀ ਬੱ- ਦੂਜੀ ਬੱਸ 'ਚ ਵੱਜੀ।
ਹਾਂ, ਦੂਜੀ ਬੱਸ 'ਚ ਵੱਜੀ।
ਉਹਦੇ ਵਿੱਚ ਵੀ ਗਏ, ਕਿੰਨੇ ਕੁ ਬੰਦੇ ਜ਼ਖਮੀ ਵਗੈਰਾ?
ਉਹ ਤਾਂ ਮੈਨੂੰ ਪਤਾ, ਉਹ ਦੂਜੀ ਨਹੀਂ ਆਪਣੀ ਡੀਐਲਐਸ ਗੱਡੀਆਂ ਹੁੰਦੀਆਂ ਬੱਸਾਂ, ਉਹ ਸੀਗੀ, ਪਤਾ ਨਹੀਂ ਕੋਈ ਸਵਾਰੀ ਸੀਗੀ ਵਿੱਚ ਜਾਂ ਪਤਾ ਨੀ, ਮੈਨੂੰ ਉਹਦਾ ਨਹੀਂ ਪਤਾ।
ਅੱਛਾ ਅੱਛਾ।
ਅੱਛਾ ਜੀ।
ਅੱਛਾ।
ਤੇ ਇਹ ਸਾਡਾ ਐਕਸੀਡੈਂਟ ਹੋ ਗਿਆ। ਇਹ ਜਿਹੜਾ ਬੰਦਾ ਮੂਹਰੇ ਬੈਠਾ ਸੀ ਮੇਰੇ, ਉਹਦੇ ਸਿਰ 'ਚ ਸੱਟ ਵੱਜੀ, ਪਤਾ ਨਹੀਂ ਸਿਰ ਵੱਜਿਆ ਗਾਂਹ ਜਾਂ ਕੀ ਹੋਇਆ ਕਿ ਮੈਨੂੰ ਨਹੀਂ ਪਤਾ।
ਹੂੰ।
ਤੇ ਮੈਂ ਉਹਦੇ ਮਗਰ ਬੈਠਾ ਸੀ।
ਤੁਸੀਂ ਜਾਣਾ ਕਿੱਥੇ ਸੀ ਬਾਬਾ ਜੀ?
ਅਸੀਂ ਮੁੱਲਾਪੁਰ ਮੋਗੇ ਨੂੰ ਮੋਗੇ ਨੂੰ ਚੱਲੇ ਸੀ, ਮੋਗੇ ਨੂੰ ਮੋਗੇ ਨੂੰ ਚੱਲੇ।
ਅੱਛਾ, ਤੁਸੀਂ ਮੱਥਾ ਟੇਕ ਕੇ ਚੱਲੇ ਸੀ ਮ- ਵਾਪਸ ਚੱਲੇ?
ਹਾਂ, ਮੋਗੇ ਨੂੰ ਚੱਲੇ ਸੀ।
ਅੱਛਾ।
ਤੇ
ਤੇ ਹੁਣ ਤੁਹਾਡੇ ਭਾਂਜੇ ਦੀ ਡੈਥ ਹੋ ਗਈ ਹੈ?
ਉਹਦੀ ਡੈਥ ਹੋ ਗਈ ਹੈ।
ਕਿੰਨੀ ਕੁ ਉਮਰ ਹੈਗੀ ਸੀ ਬਾਬਾ ਜੀ?
ਉਹਦੇ ਤਰਤਾਲੀ ਸਾਲ ਦੀ ਸੀ।
ਤਰਤਾਲੀ ਸਾਲ ਉਮਰ ਸੀ।
ਤਰਤਾਲੀ ਸਾਲ ਦਾ।
ਹਾਂ, ਉਹ ਵਿਆਹ ਵਿਆਹ ਸੀ ਨਾ, ਮਾਂ ਪਿਓ ਵੀ ਹੈ ਨਹੀਂ ਸੀ ਕੁਛ ਜੀ, ਨਿੱਕੇ ਐਡਾ ਕੁ ਸੀਗਾ, ਅੱਠਾਂ ਦਿਨ ਦਾ ਸੀਗਾ ਜੋ ਪਾਲਿਆ ਸੀ।
ਅੱਛਾ।
ਅੱਛਾ, ਮਤਲਬ ਗਲਤੀ ਬੱਸ ਵਾਲੇ ਦੀ ਜਿਹਦੀ break fail ਕਰਕੇ ਇਹ ਹਾਦਸਾ ਹੋਇਆ।
ਆਹ ਉਹਦੀ ਉਹਦੀ ਗਲਤੀ ਆ, ਉਹਦੀ ਗਲਤੀ ਬੱਸ ਵਾਲੇ ਦੀ ਆ।
ਇਹ ਪੁਰਾਣੀ ਬੱਸ ਸੀ ਇਹ?
ਪਤਾ ਨਹੀਂ ਹੁਣ ਸਾਨੂੰ ਕੀ ਪਤਾ ਨਵੀਆਂ ਕਿ ਪੁਰਾਣੀਆਂ, ਆਹ ਵਿੱਚ ਬੈਠੇ ਸੀ ਤਾਂ।
ਹਾਂਜੀ ਸਰ, ਇੱਥੇ ਕੀ ਹੋਇਆ? ਤੁਸੀਂ ਪ- ਜਾ ਰਹੇ ਸੀ ਰਸਤੇ 'ਚ?
ਆ ਮੈਂ ਇੱਥੋਂ ਲੰਘ ਰਿਹਾ ਸੀਗਾ ਤੇ ਅਲਫਾ ਮਾਲ ਦੇ ਸਾਹਮਣੇ ਨਾ ਇੱਕ ਬੱਸ ਸੀਗੀ ਪਨਸਪ, ਇਹ ਜਾ ਰਹੀ ਸੀਗੀ ਅੱਗੇ, ਇਹਦੇ ਪਿੱਛੇ ਇੱਕ ਪਿਆਰ ਬੱਸ ਆ ਰਹੀ ਸੀਗੀ ਔਰ ਅਚਾਨਕ ਉਸ ਬੱਸ ਦੀਆਂ ਬ੍ਰੇਕਾਂ ਜਿਹੜੀਆਂ ਉਹ ਫੇਲ ਹੋ ਗਈਆਂ ਔਰ ਇਸ ਅ, ਜਿਹੜੀ ਸਰਕਾਰੀ ਬੱਸ ਸੀਗੀ ਉਹਨੂੰ ਪਿੱਛੋਂ ਹਿੱਟ ਕੀਤਾ ਔਰ ਕਾਫੀ ਅ, ਬੱਸ ਦਾ ਤੇ ਨੁਕਸਾਨ ਹੋਇਆ ਹੀ ਆ। ਕੁਝ ਇਸ ਬੱਸ ਦੀਆਂ ਡਰਾਈਵਰ, ਕੰਡਕਟਰ, ਸਵਾਰੀਆਂ ਅ, ਪਰਮਾਤਮਾ ਦੀ ਕਿਰਪਾ ਦੇ ਨਾਲ ਸੇਫ ਨੇ। ਉਹ ਜਿਹੜੀ ਪਿਆਰ ਬੱਸ ਸੀਗੀ ਉਹਦੇ 'ਚ ਕੁਝ ਕੁ ਸਵਾਰੀਆਂ ਇੰਜਰਡ ਹੋਈਆਂ ਨੇ, ਉਹਨਾਂ ਨੂੰ ਅ, ਗੁਰੂ ਨਾਨਕ ਦੇਵ ਹਸਪੀਟਲ ਜਿਹੜਾ ਆ ਉਹ ਪਹੁੰਚਾ ਦਿੱਤਾ ਗਿਆ, ਉਹਨਾਂ ਦੀ ਇਲਾਜ ਜਿਹੜੇ ਨੇ ਉਹ ਚੱਲ ਰਹੇ ਨੇ। ਸੋ।
ਇਹ ਅਚਾਨਕ ਹੀ, ਕਿਉਂਕਿ ਪੁਲ ਤੋਂ ਜਦੋਂ ਨੀਚੇ ਨੂੰ ਬੱਸ ਆਉਂਦੀ ਆ ਤੇ ਇੱਕ ਉਹਦੀ ਸਪੀਡ ਵੀ ਜ਼ਿਆਦੀ ਹੋਏਗੀ, ਇੱਕ ਨਾਲ ਦੇ ਨਾਲ ਉਹਦੀਆਂ ਬ੍ਰੇਕਾਂ ਫੇਲ ਹੋਣ ਕਰਕੇ ਇਹ ਦੁਰਘਟਨਾ ਜਿਹੜੀ ਆ ਇਹ ਵਾਪਰੀ ਹੈ।
ਸਰ, ਜਾਨੀ ਨੁਕਸਾਨ ਕਿੰਨਾ ਕੁ ਹੋਇਆ?
ਨਹੀਂ, ਅਜੇ ਤੱਕ ਤੇ ਉਹ ਅ, ਜਿਹੜਾ ਉਹ ਦੇਖ ਰਹੇ ਆ। ਅਜੇ ਤੇ ਜਿੰਨੇ ਇੱਥੇ ਅ, ਅ, ਮਰੀਜ਼ ਇੰਜਰਡ ਹੋਏ ਨੇ, ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ। ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਆ, ਪੂਰਾ ਉਹਨਾਂ ਦਾ ਇਲਾਜ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ ਔਰ ਅ, ਕਿੰਨੇ ਸੀਰੀਅਸ ਨੇ, ਕਿਸ ਤਰ੍ਹਾਂ ਹੈ, ਇਹ ਡਾਕਟਰਸ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੇਗਾ।
ਸਰ, ਦੱਸਿਆ ਜਾ ਰਿਹਾ ਗੁਰੂ ਨਾਨਕ ਹਸਪਤਾਲ 'ਚ ਇੱਕ ਬੰਦਾ ਜਿਹੜਾ ਹੈਗਾ ਉਹ ਮਰ ਚੁੱਕਿਆ ਹੈਗਾ, ਜਿਹੜਾ ਪਿਆਰ ਬੱਸ 'ਚ ਬੈਠਾ ਸੀ।
ਦੇਖੋ, ਅਜੇ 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 ਅ, ਅਜੇ ਜੋ ਅ, ਜਿਹੜੀਆਂ ਰਿਪੋਰਟਸ ਨੇ ਉਹ ਡਾਕਟਰਸ ਵੱਲੋਂ ਉਹਨਾਂ ਦੀ ਪੁਸ਼ਟੀ ਜਿਹੜੀ ਆ ਉਹ ਕਰਨੀ ਬਾਕੀ ਆ। ਜਿਵੇਂ ਵੀ ਹੋਏਗਾ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਏਗਾ।
ਸਰ, ਦੋਨੇ ਬੱਸਾਂ ਦੇ ਡਰਾਈਵਰ ਜਿਹੜੇ ਮੌਜੂਦ ਨੇ ਕਿ ਕੋਈ ਫਰਾਰ ਹੋਇਆ?
ਹਾਂਜੀ।
ਦੋਨੇ ਬੱਸਾਂ ਦੇ ਡਰਾਈਵਰ ਮੌਜੂਦ ਹੈ ਕਿ ਫਰਾਰ ਤਾਂ ਨਹੀਂ ਕੋਈ ਹੋਇਆ?
ਨਹੀਂ, ਮੈਨੂੰ ਅ, ਜੋ ਲੱਗਦਾ ਹੈ ਕਿ ਫਰਾਰ ਹੋਣ ਵਾਲੀ ਤੇ ਤੇ ਕੋਈ ਅ, ਗੱਲ ਨਹੀਂ ਇਸ ਤਰ੍ਹਾਂ ਦੀ। ਅ, ਇਸ ਬੱਸ ਦੇ ਡਰਾਈਵਰ ਤੇ ਮੈਨੂੰ ਮਿਲੇ ਨੇ ਐਂਡ ਉਸ ਬੱਸ ਦੇ ਡਰਾਈਵਰ ਜਿਹੜੇ ਨੇ ਉਹ ਵੀ ਇੱਥੇ ਹੀ ਹੋਣਗੇ ਕਿਤੇ, ਕਿਉਂਕਿ ਅ, ਇਸ ਵੇਲੇ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ ਨਾ, ਉਹਦੇ ਵਿੱਚ ਸਭ ਤੋਂ ਮੇਜਰ ਜਿਹੜਾ ਕੰਮ ਹੁੰਦਾ ਹੈ ਉਹ ਹੁੰਦਾ ਹੈ ਕਿ ਜਿੰਨੇ ਵੀ ਲੋਕ ਜ਼ਖਮੀ ਨੇ ਉਹਨਾਂ ਨੂੰ ਉਹਨਾਂ ਦੀ ਲੁੱਕ ਆਫਟਰ ਕੀਤੀ ਜਾਵੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਭੇਜੀਏ ਔਰ ਉਹਨਾਂ ਦਾ ਇਲਾਜ ਜਿਹੜਾ ਆ ਉਹ ਸ਼ੁਰੂ ਹੋਵੇ। ਸੋ ਅਸੀਂ ਜ਼ਿਆਦਾ ਇਸ ਵੇਲੇ ਜ਼ੋਰ ਇਸੇ ਗੱਲ 'ਤੇ ਹੀ ਦੇ ਰਹੇ ਹਾਂ ਕਿ ਉਹਨਾਂ ਦਾ ਪ੍ਰੋਪਰ ਇਲਾਜ ਹੋਵੇ।
ਠੀਕ ਹੈ। ਇੱਥੇ
ਇੱਥੇ ਅ, ਅਲਫਾ ਵਨ ਐਲੀਵੇਟਰ ਰੋਡ ਤੋਂ ਪੁਲ ਦੇ ਥੱਲੇ ਬੱਸ ਜਾ ਰਹੀ ਸੀ, ਪਨ ਬੱਸ ਜਿਹੜੀ ਚੰਡੀਗੜ੍ਹ ਜਾ ਰਹੀ ਸੀ ਸਵਾਰੀਆਂ ਸਮੇਤ। ਉਹਦੇ ਬੈਕ ਤੇ ਇੱਕ ਪਿਆਰ ਬੱਸ, ਜਿਹੜੀ ਕਿ ਪਤਾ ਲੱਗਿਆ ਵੀ ਉਹਦੀ ਬ੍ਰੇਕ ਨਹੀਂ ਲੱਗੀ, ਉਹ ਆ ਕੇ ਇਹਦੇ ਪਿੱਛੇ ਵੱਜੀ ਹੈ, ਜਿਹਦੇ ਨਾਲ ਜਿਹੜੀਆਂ ਪਿਆਰ ਬੱਸ 'ਚ ਬੈਠੀਆਂ ਜਿਹੜੀਆਂ ਸਵਾਰੀਆਂ ਉਹ ਇੰਜਰਡ ਹੋਈਆਂ ਆ ਤੇ ਇਹ ਜਿਹੜੀਆਂ ਪਨ ਬੱਸ 'ਚ ਬੈਠੀਆਂ ਸੀ ਉਹ ਸਵਾਰੀਆਂ ਉਹ ਬਚਾ ਰਿਹਾ। ਤੇ ਉਹਦੇ ਅ, ਇੱਥੇ ਮੌਕੇ ਤੇ ਆਏ, ਸਾਨੂੰ ਇਤਲਾਹ ਮਿਲਣ ਤੇ ਮੈਂ ਟ੍ਰੈਫਿਕ ਇੰਚਾਰਜ, ਸਾਨੂੰ ਮੌਕੇ ਤੇ ਆ- ਪਤਾ ਲੱਗਣ ਤੇ ਅਸੀਂ ਆ ਕੇ ਇੱਥੇ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ, ਬੱਸਾਂ ਨੂੰ ਸਾਈਡ ਤੇ ਕਰਵਾ ਕੇ।
ਸਰ, ਦੱਸਿਆ ਜਾ ਰਿਹਾ ਵੀ ਜਿਹੜਾ ਪਿਆਰ ਬੱਸ ਸਵਾਰੀਆਂ 'ਚ ਉਹਨਾਂ 'ਚ ਇੱਕ ਦੋ ਸਵਾਰੀਆਂ ਡੈਥ ਹੋ ਚੁੱਕੀ ਆ।
ਉਹ ਅ, ਅ, ਮ- ਥਾਣੇ ਮਕਬੂਲਪੁਰ ਵੱਲੋਂ ਸਬ ਇੰਸਪੈਕਟਰ ਗੁਰਚਰਨ ਸਿੰਘ ਜਿਹੜੇ ਆ ਇਸ ਸੰਬੰਧੀ ਜਿਹੜੀ ਆ ਉਹ ਅ, ਕਾਰਵਾਈ ਕਰ ਰਹੇ ਆ। ਉਹ- ਉਹ ਮੌਕਾ ਤੇ ਇੱਥੇ ਆਏ ਸੀ ਤੇ ਹੁਣ ਹਸਪੀਟਲ ਗਏ ਆ, ਜੋ ਵੀ ਬਣਦੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਮਕਬੂਲਪੁਰਾ ਥਾਣਾ ਵੱਲੋਂ।
ਜਾ- ਜਾਨੀ ਨੁਕਸਾਨ ਸਰ ਕਿੰਨਾ ਕੁ ਹੋਇਆ ਹੈਗਾ?
ਇਹਦੇ ਬਾਰੇ ਗੁਰਚਰਨ ਸਿੰਘ ਸਬ ਇੰਸਪੈਕਟਰ ਜਿਹੜੇ ਗੁਰੂ ਨਾਨਕ ਹਸਪੀਟਲ ਗਏ ਆ, ਉੱਥੇ ਜਾ ਕੇ ਪਤਾ ਲੱਗੇਗਾ, ਉਹ ਕਾਰਵਾਈ ਕਰ ਰਹੇ ਆ ਥਾਣਾ ਮਕਬੂਲਪੁਰਾ ਤੋਂ।
ਅੱਛਾ ਜੀ। ਤੇ ਇੱਥੇ ਸਰ ਜ਼ਖਮੀ ਕਿੰਨੇ ਕੁ ਹੋਏ ਲੋਕ ਜ਼ਖਮੀ?
ਇੱਥੇ ਜਿਹੜੇ ਜਿੰਨੇ ਵੀ ਹੋਏ ਸੀ ਇੰਜਰਡ, ਉਹਨਾਂ ਨੂੰ ਜਿਹੜਾ ਅ, ਪਿਆਰ ਬੱਸ ਦੀਆਂ ਸਵਾਰੀਆਂ ਉਹਨਾਂ ਨੂੰ ਅ, ਰਾਹਗੀਰਾਂ ਦੀ ਮਦਦ ਨਾਲ ਸਾਰੇ ਜਿਹੜੀਆਂ ਸਵਾਰੀਆਂ ਗੁਰੂ ਨਾਨਕ ਹਸਪੀਟਲ ਭੇਜ ਦਿੱਤੀਆਂ ਸੀ ਇੰਜਰਡ ਜਿਹੜੇ।
ਇਹ ਇਹ ਹਾਦਸਾ ਕਿਹੜੀ ਜਗ੍ਹਾ ਹੋਇਆ ਸਰ?
ਇਹ ਅਲਫਾ ਵਨ ਮਾਲ ਐਲੀਵੇਟਰ ਰੋਡ ਤੋਂ ਪੁਲ ਤੋਂ ਉਤਰਦਿਆਂ ਹੋਇਆਂ ਬੱਸ ਦੇ ਅ, ਪਨ ਬੱਸ ਦੇ ਬੈਕ ਸਾਈਡ ਤੇ ਪਿਆਰ ਬੱਸ ਜਿਹੜੀ ਹੈ ਵੱਜੀ ਹੈ।
ਤੇ ਉਹ- ਇਹ ਉਹਦੀਆਂ ਬ੍ਰੇਕਾਂ ਫੇਲ ਹੋਣ ਦਾ ਕਾਰਨ ਦੱਸਿਆ ਜਾ
ਪਤਾ ਇਹੀ ਲੱਗਾ ਆ, ਬਾਕੀ ਜਿਹੜਾ ਉਹ ਮਕੈਨੀਕਲ ਰਿਪੋਰਟ ਜਿਹੜੀ ਆ ਉਹ ਤਫਤੀਸ਼ੀ ਅਫਸਰ ਵੱਲੋਂ ਲਈ ਜਾਵੇਗੀ। ਪਤਾ ਇਹ ਲੱਗਾ ਮੌਕੇ ਤੇ ਆਣ।
ਸਾਈਡ ਤੇ ਪਾ ਜੋ।